ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦੀ ਲਿਖੀ ਹੋਈ ਕਹਾਣੀ ਉੱਜੜੀ-ਉੱਖੜੀ। ਅੱਜ ਮੈਂ ਤੁਹਾਨੂੰ ਰਾਮ ਕੌਰ ਬੁੜੀ ਦੀ ਕਹਾਣੀ ਸੁਣਾਉਂਦਾ ਹਾਂ। ਇਸ ਕਹਾਣੀ ਦਾ ਇੱਕ ਹਿੱਸਾ ਮੈਂ ਸੁਣਿਆ ਸੀ, ਤਿੰਨ ਹਿੱਸੇ ਆਪ ਵਾਪਰਦੇ ਦੇਖੇ। ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਪੰਜਾਬ ਦੇ ਪਿੰਡਾਂ ਵਿੱਚ ਥੋੜ੍ਹੇ ਟੁੱਟ ਕਿਸਾਨ ਘਰ ਦੀ ਕਬੀਲਦਾਰੀ ਸੰਢਣ ਲਈ ਆਪਣੀਆਂ ਧੀਆਂ ਦਾ ਮੁੱਲ ਵੱਟ ਲੈਂਦੇ ਸਨ। ਪਿਓ ਦੀ ਉਹ ਇਕੱਲੀ ਧੀ ਸੀ ਤੇ ਆਪਣੇ ਤਿੰਨ ਭਰਾਵਾਂ ਤੋਂ ਵੱਡੀ। ਭਰ ਜਵਾਨੀ ਵਿੱਚ ਉਹ ਦੇਖਣ ਵਾਲੀ ਕੁੜੀ ਸੀ, ਫੁਰਤੀਲੀ ਤੇ ਸਫਰ। ਕੱਦ ਉਸਦਾ ਚਾਹੇ ਮਧਰਾ ਰਹਿ ਗਿਆ ਸੀ ਤੇ ਫੇਰ ਇਹਦੇ ਹੋਰ ਵਧਣ ਦੀ ਆਸ ਵੀ ਘੱਟ ਸੀ, ਪਰ ਉਹਦਾ ਰੰਗ ਤੇ ਨੈਣ ਨਕਸ਼ ਦਿਲ ਖਿੱਚ ਸਨ। ਗਠਿੱਲ ਜਿਹੀ ਰਾਮੋ ਤਾਂ ਮਾਂ ਤੇ ਗਈ ਸੀ। ਉਸੇ ਅਗਵਾੜ ਵਿੱਚ ਨਾਨਕੀ ਆਇਆ ਮੁੰਡਾ ਗੁਰਚਰਨ ਉਹਨੇ ਮੋਹ ਲਿਆ। ਤੈਂ ਮੈਂ ਮੋਹ ਲਿਆ ਨੀ ਮੋਤੀ ਬਾਗ ਦੀਏ ਕੂੰਜੇ। ਗੁਰਚਰਨ ਛੇ ਮਹੀਨੇ ਉਸੇ ਪਿੰਡ ਰਿਹਾ। ਪਤਾ ਨਹੀਂ ਮਾਮੇ ਦੀ ਖੇਤੀ ਵਿੱਚ ਉਹ ਹੱਥ ਵਟਾਉਣ ਲਈ ਜਾਂ ਰਾਮੋ ਕਰਕੇ। ਆਪਣੇ ਮਾਂ-ਬਾਪ ਦਾ ਉਹ ਸੱਤਵਾਂ ਪੁੱਤ ਸੀ, ਸਭ ਤੋਂ ਛੋਟਾ। ਉਹਨਾਂ ਕੋਲ ਜ਼ਮੀਨ ਥੋੜ੍ਹੀ ਹੋਵੇਗੀ, ਇਸੇ ਕਰਕੇ ਉਹਦੇ ਪਿੰਡ ਉਹਦੀ ਕੋਈ ਖਾਸ ਲੋੜ ਨਹੀਂ ਹੋਣੀ। ਕੋਈ ਕਾਰਨ ਜ਼ਰੂਰ ਸੀ। ਉਹ ਛੇ ਮਹੀਨੇ ਮਾਮੇ ਦੇ ਘਰ ਹੀ ਬੈਠਾ ਰਿਹਾ। ਇੱਕ ਦਿਨ ਰਾਮੋ ਉਹਨੂੰ ਕਹਿੰਦੀ, ਮੇਰੇ ਪਿਓ ਨੇ ਤੇਰੇ ਨਾਲ ਵਿਆਹ ਤਾਂ ਮੇਰਾ ਕਰਨਾ ਨਹੀਂ, ਤੂੰ ਊਂ ਲੈ ਚੱਲ ਮੈਨੂੰ, ਕਿਧਰੇ ਲੈ ਚੱਲ, ਮੈਂ ਤਾਂ ਤੇਰੀ ਚੱਪਾ ਰੋਟੀ ਖਾ ਕੇ ਹਾਰਨ ਮਾਰ ਲਿਆ ਕਰੂੰ। ਉਹਨੇ ਰੋਣ ਹਾਕਾ ਹੋ ਕੇ ਜਵਾਬ ਦਿੱਤਾ, ਕਿੱਥੇ ਲੈ ਚੱਲਾਂ ਤੈਨੂੰ, ਮੇਰੇ ਤਾਂ ਹੱਥ ਪੱਲੇ ਕੁਝ ਨਹੀਂ, ਮੈਂ ਤਾਂ ਨੰਗ ਮਲੰਗ ਆਂ। ਫੇਰ ਮਾੜੇ ਖੱਲਣੇ ਦਿਆ ਜੱਟਾ, ਲਿਆ ਤੇਰਾ ਪਾੜਾਂ ਸਿਰ। ਰਾਮੋ ਨੇ ਇੱਕ ਇੱਟ ਚੁੱਕ ਲਈ ਸੀ। ਉਹ ਉਹਦੇ ਕੋਲੋਂ ਉੱਠ ਕੇ ਤੁਰ ਹੀ ਗਿਆ, ਨਹੀਂ ਤਾਂ ਰਾਮੋ ਦਾ ਜੀਅ ਕਰਦਾ ਸੀ ਕਿ ਉਹ ਗਲ ਘੁੱਟ ਕੇ ਉਹਨੂੰ ਮਾਰ ਦੇਵੇ। ਚੰਦਰੇ ਨੇ ਐਨੀ ਗੱਲ ਵੀ ਨਾ ਮੰਨੀ ਉਹਦੀ। ਕਿੱਥੇ ਤਾਂ ਉਹ ਇੱਟ ਮਾਰ ਕੇ ਉਹਦਾ ਸਿਰ ਪਾੜਨ ਨੂੰ ਤਿਆਰ ਸੀ ਤੇ ਉਹਦਾ ਗਲ ਘੁੱਟ ਕੇ ਉਹਨੂੰ ਖ਼ਤਮ ਕਰ ਦੇਣਾ ਚਾਹੁੰਦੀ ਸੀ। ਪਰ ਜਦੋਂ ਉਹ ਉਹਦੇ ਕੋਲੋਂ ਦੂਰ ਚਲਿਆ ਗਿਆ ਤਾਂ ਉਹ ਮੱਥੇ ਤੇ ਦੋਵੇਂ ਹੱਥ ਰੱਖ ਕੇ ਰੋਣ ਲੱਗੀ। ਮੁੜ ਕੇ ਉਹ ਉਹਨੂੰ ਕਦੇ ਨਹੀਂ ਮਿਲਿਆ। ਮਾਮੇ ਦਾ ਘਰ ਛੱਡ ਕੇ ਉਹ ਆਪਣੇ ਪਿੰਡ ਤੁਰ ਗਿਆ ਸੀ। ਰਾਮੋ ਦੇ ਬਾਪ ਨੇ ਉਸ ਦਾ ਛੇ ਸੌ ਰੁਪਏ ਲਿਆ। ਦੋ ਸੌ ਵਿੱਚ ਤਾਂ ਮਾੜਾ ਮੋਟਾ ਕੁੜੀ ਦਾ ਝੱਗਾ ਚੁੰਨੀ ਆ ਗਿਆ ਤੇ ਦਸ ਬੰਦਿਆਂ ਦੀ ਸੇਵਾ ਹੋ ਗਈ। ਚਾਰ ਸੌ ਉਹਦੀ ਘਰ ਕਬੀਲਦਾਰੀ ਵਿੱਚ ਸਹਾਈ ਹੋਇਆ। ਉਹਨਾਂ ਦਿਨਾਂ ਵਿੱਚ ਛੇ ਸੌ ਅੱਜ ਦੇ ਛੇ ਹਜ਼ਾਰ ਜਿੰਨਾ ਹੋਵੇਗਾ। ਇੱਥੋਂ ਤੱਕ ਮੈਂ ਇਹ ਕਹਾਣੀ ਸੁਣੀ ਹੋਈ ਸੀ। ਮੇਰੇ ਦੇਖਦੇ ਦੇਖਦੇ ਰਾਮਕੌਰ ਨੇ ਪੰਜ ਮੁੰਡੇ ਜੰਮੇ। ਪੰਜੇ ਮੁੰਡੇ ਗਲੋਟਾਂ ਵਰਗੇ, ਕਦੇ ਕਿਸੇ ਨੂੰ ਤਾਪ ਸਰਵਾ ਨਹੀਂ ਚੜ੍ਹਿਆ ਸੀ ਤੇ ਨਾ ਹੀ ਅੱਖ ਕੰਨ ਦੁਖਦਾ। ਕੁੜੀ ਕੋਈ ਨਹੀਂ ਸੀ। ਰਾਮਕੌਰ ਦਾ ਘਰ ਵਾਲਾ ਚਾਨਣ ਸਿੰਘ ਉਹਦੇ ਮੂਹਰੇ ਮਿੱਟੀ ਬਣ ਕੇ ਰਹਿੰਦਾ। ਉਹਦੇ ਆਪਣੇ ਵਿੱਚ ਹੀ ਨੁਕਸ ਸੀ। ਉਹ ਕੰਮ ਘੱਟ ਕਰਦਾ, ਦਾਰੂ ਬਹੁਤੀ ਪੀਂਦਾ।
ਦਾਰੂ ਦੀ ਬਿਮਾਰੀ ਉਹਨੂੰ ਨਿੱਤ ਵਾਂਗ ਸੀ। ਕਿਤੇ ਵੀ ਮਿਲਦੀ, ਬੱਸ ਲਾਲਾਂ ਸੁੱਟ ਲੈਂਦਾ। ਰਾਮ ਕੌਰ ਹੀ ਇੱਧਰੋਂ ਉੱਧਰੋਂ ਟੱਬਰ ਦੇ ਖਾਣ ਦਾ ਬੰਦੋਬਸਤ ਕਰਦੀ। ਉਹਨੇ ਆਪਣੇ ਜਵਾਕ ਵੀ ਤਾਂ ਪਾਲਣੇ ਸਨ। ਜਿੰਨੀ ਕੁ ਵੀ ਜ਼ਮੀਨ ਸੀ, ਉਹਨੂੰ ਹਿੱਸੇ 'ਤੇ ਦੇ ਕੇ ਵਾਹੀ ਕਰਵਾਉਂਦੀ। ਵੇਚਣ ਵੱਟਣ ਦਾ ਕੰਮ ਆਪਣੇ ਹੱਥ ਰੱਖਦੀ। ਚਾਨਣ ਜਦੋਂ ਵੀ ਘਰ ਹੁੰਦਾ, ਉਹਦੇ ਨਾਲ ਉਹ ਲੜਦੀ ਰਹਿੰਦੀ। ਦੋ ਤਿੰਨ ਵਾਰੀ ਤਾਂ ਉਹਨੇ ਚਾਨਣ ਨੂੰ ਕੁੱਟਿਆ ਵੀ ਸੀ। ਗੋਹੇ ਵਾਲਾ ਫੌੜਾ ਚੁੱਕ ਲੈਂਦੀ। ਪਰ ਜਦੋਂ ਕਦੇ ਉਹ ਢਿੱਲਾ ਮੱਠਾ ਹੋ ਜਾਂਦਾ, ਉਹਦੀ ਸੇਵਾ ਕਰਦੀ। ਪਿੰਡ ਦੇ ਡਾਕਟਰ ਤੋਂ ਦਵਾਈਆਂ ਲਿਆ ਕੇ ਦਿੰਦੀ, ਗਾਲਾਂ ਵੀ ਕੱਢਦੀ ਰਹਿੰਦੀ। ਰਾਮਕੌਰ ਆਂਢ ਗੁਆਂਢ ਨਾਲ ਵੀ ਬਣਾ ਕੇ ਨਹੀਂ ਰੱਖਦੀ ਸੀ। ਨਿੱਕੀ ਨਿੱਕੀ ਗੱਲ ਤੇ ਆਡਾ ਲਾ ਕੇ ਬੈਠ ਜਾਂਦੀ। ਘੰਟਾ ਘੰਟਾ, ਦੋ ਦੋ ਘੰਟੇ ਗੱਲਾਂ ਕਰਦੀ, ਪਰ ਗਾਲਾਂ ਹੀ ਕੱਢੀ ਜਾਂਦੀ। ਡਰਦਾ ਉਹਦੇ ਨਾਲ ਕੋਈ ਪੰਗਾ ਨਹੀਂ ਲੈਂਦਾ ਸੀ। ਆਂਢ ਗੁਆਂਢ ਆਖਦਾ, ਇਹ ਤਾਂ ਬਘਿਆੜੀ ਹੈ, ਇਹਨੂੰ ਤਾਂ ਮੱਥਾ ਟੇਕਿਆ ਬਾਬਾ। ਪਰ ਆਂਢ ਗੁਆਂਢ ਵਿੱਚ ਉਹ ਕਿੰਨਾ ਵੀ ਕਿਸੇ ਨਾਲ ਲੜ ਝਗੜ ਹਟਦੀ, ਦੂਰੋਂ ਦੂਰੀ ਹੋ ਚੁੱਕੀ ਹੁੰਦੀ। ਉਹਨਾਂ ਦੇ ਦੁੱਖ ਸੁੱਖ ਵਿੱਚ ਜ਼ਰੂਰ ਸ਼ਾਮਲ ਹੁੰਦੀ। ਲੋਕ ਆਖਦੇ ਹੁੰਦੇ, ਚਾਨਣ ਤੀਵੀਂ ਦਾ ਠਿੱਠ ਕੀਤਾ ਈ ਦਾਰੂ ਪੀਂਦਾ ਨਿੱਤ। ਇਹ ਬਘਿਆੜੀ ਉਹਨੂੰ ਚੈਨ ਨਾਲ ਜਿਊਣ ਨਹੀਂ ਦਿੰਦੀ। ਆਰਾਂ ਲਾਈ ਜਾਊ, ਲਾਈ ਜਾਊ। ਕਿਸੇ ਮੁੰਡੇ ਖੁੰਡੇ ਦੀ ਮਜਾਲ ਨਹੀਂ ਸੀ ਕਿ ਰਾਮਕੌਰ ਨੂੰ ਕੋਈ ਗੰਦਾ ਮਖੌਲ ਕਰ ਸਕੇ। ਸਭ ਚਾਚੀ ਚਾਚੀ ਕਰਦੇ। ਉਹ ਗੋਲ ਮਸ਼ਕਰੀਆਂ ਵੀ ਸਮਝਦੀ। ਅਗਲੇ ਨੂੰ ਖਹਿੜਾ ਛਡਾਉਣਾ ਔਖਾ ਹੋ ਜਾਂਦਾ। ਇੱਕ ਦਿਨ ਚਾਨਣ ਤੀਵੀਂ ਦੇ ਦੁੱਖ ਦਾ ਮਾਰਿਆ ਕਿਧਰੇ ਗਾਇਬ ਹੋ ਗਿਆ। ਰਾਮਕੌਰ ਪੰਜ ਸੱਤ ਦਿਨ ਤਾਂ ਉਸ ਦਾ ਕੋਈ ਉੱਤਾ ਨਾ ਵਾਚਿਆ। ਫੇਰ ਉਹਦਾ ਫਿਕਰ ਕਰਨ ਲੱਗੀ। ਉਸਨੇ ਲਵੇ ਲਾਉਣੇ ਦੇ ਪਿੰਡਾਂ ਵਿੱਚ ਬੰਦੇ ਭਿਜਵਾਏ। ਉਹਦੇ ਮੁੰਡੇ ਰਿਸ਼ਤੇਦਾਰੀਆਂ ਵਿੱਚ ਉਹਨੂੰ ਲੱਭਣਗੇ, ਪਰ ਉਹ ਕਿਤੇ ਵੀ ਨਹੀਂ ਸੀ। ਰਾਮਕੌਰ ਉਹਦਾ ਝੋਰਾ ਕਰਦੀ ਤੇ ਕਦੇ-ਕਦੇ ਚੁੱਲ੍ਹੇ ਦੇ ਵੱਟੇ ਕੋਲ ਬੈਠ ਕੇ ਉਹਦੇ ਕੀਰਨੇ ਪਾਉਣ ਲੱਗ ਪੈਂਦੀ। ਆਂਢਣਾਂ ਗੁਆਂਢਣਾਂ ਇਹ ਉਹਦੇ ਖੇਖਣ ਸਮਝਦੀਆਂ ਆਖਦੀਆਂ, ਜਿਉਂਦਾ ਜੀ ਨਾ ਮੰਨਿਆ, ਮਰਿਆ ਦੁਹੱਥੜ ਪਿੱਟਿਆ। ਜਦੋਂ ਕਈ ਮਹੀਨੇ ਗੁਜ਼ਰ ਗਏ ਤਾਂ ਲੋਕਾਂ ਨੇ ਖਿਆਲ ਕੀਤਾ, ਚਾਨਣ ਜ਼ਰੂਰ ਕਿਸੇ ਖੂਹ ਖਾਤੇ ਪੈ ਕੇ ਮਰ ਗਿਆ ਹੈ। ਜਿਉਂਦਾ ਹੁੰਦਾ ਤਾਂ ਹੁਣ ਨੂੰ ਕਦੋਂ ਦਾ ਮੁੜ ਆਇਆ ਹੁੰਦਾ। ਕੁਛ ਵੀ ਸੀ, ਸਿਰ ਦਾ ਸਾਈਂ ਤਾਂ ਸੀ। ਕੋਈ ਆਖਦਾ, ਇਸ ਬਘਿਆੜੀ ਕੰਨੀਓਂ ਤਾਂ ਉਹ ਜਿਉਂਦਾ ਵੀ ਮਰਿਆਂ ਵਰਗਾ ਸੀ। ਇਹਨੇ ਤਾਂ ਇੱਕ ਦਿਨ ਵੀ ਆਦਰ ਊਦਰ ਨਹੀਂ ਕੀਤਾ ਸੀ ਉਹਦਾ। ਜਿਵੇਂ ਕੁੱਤੇ ਨੂੰ ਦੂਰੋਂ ਬੁਰਕੀ ਸਿੱਟ ਦੇਈਦੀ ਹੈ, ਕੋਈ ਜੂਨ ਅਰਗੀ ਜੂਨ ਸੀ ਉਹਦੀ। ਬਹੁਤੇ ਰਾਮਕੌਰ ਨੂੰ ਬੁਲਾ ਬੁਰਾ ਭਲਾ ਆਖਦੇ। ਰਾਮਕੌਰ ਦੇ ਦੋ ਵੱਡੇ ਮੁੰਡੇ ਜਵਾਨ ਹੋਏ ਤਾਂ ਉਹਨੇ ਉਹਨਾਂ ਦਾ ਵਿਆਹ ਲਿਆ। ਅੰਗਰੇਜ਼ ਸਿੰਘ ਤੇ ਗੁਰਜੰਟ ਸਿੰਘ।
ਦੋਵੇਂ ਹੀ ਮਾਂ ਦੇ ਆਖੇ ਵਿੱਚ ਰਹਿੰਦੇ। ਬਹੂਆਂ ਬਹੁਤ ਸ਼ੈਲ ਸਨ। ਸੱਸ ਦੀਆਂ ਪਾਤਲੀਆਂ ਥੱਲੇ ਹੱਥ ਦਿੰਦੀਆਂ। ਘਰ ਦਾ ਸਾਰਾ ਕੰਮ ਉਹਨਾਂ ਨੇ ਸਾਂਭ ਲਿਆ। ਰਾਮਕੌਰ ਨੂੰ ਮਹਿਸੂਸ ਹੋਣ ਲੱਗਿਆ ਜਿਵੇਂ ਦੋਵੇਂ ਮੁੰਡੇ ਬਹੂਆਂ ਦੇ ਹੀ ਬਹੁਤੇ ਬਣਦੇ ਜਾਂਦੇ ਹੋਣ, ਬਹੂਆਂ ਦੇ ਹੀ ਗੋਡੇ ਮੁੱਢ ਬੈਠੇ ਰਹਿੰਦੇ ਹੋਣ, ਜਿਵੇਂ ਖੇਤੀ ਦੇ ਕੰਮਾਂ ਵੱਲ ਉਹਨਾਂ ਦਾ ਧਿਆਨ ਘਟ ਗਿਆ ਹੋਵੇ। ਰਾਤ ਬਹੂ ਦੀ, ਦਿਨ ਖੇਤਾਂ ਦਾ। ਇਹ ਗੱਲ ਤਾਂ ਮੰਨੀ ਭਲਾ, ਪਰ ਇਹ ਕਿਵੇਂ ਰਾਤ ਵੀ ਬਹੂ ਦੀ, ਦਿਨ ਵੀ ਬਹੂ ਦਾ? ਇਹ ਬਹੂਆਂ ਤਾਂ ਮੁੰਡੇ ਨੂੰ ਗਾਲ ਕੇ ਰੱਖ ਦੇਣਗੀਆਂ। ਉਹ ਮੁੰਡਿਆਂ ਨੂੰ ਝਿੜਕਣ ਲੱਗੀ। ਬਹੂਆਂ ਨੂੰ ਵੀ ਹਰਖ ਹਰਖ ਪਿਆ ਕਰੇ। ਮੁੰਡਿਆਂ ਨਾਲ ਲੜਾਈ ਇੱਥੋਂ ਤੱਕ ਵੱਧ ਗਈ ਕਿ ਉਹਨੂੰ ਘਰ ਛੱਡਣਾ ਪੈ ਗਿਆ। ਮੁਰੱਬਾਬੰਦੀ ਵੇਲੇ ਫਿਰਨੀ ਤੇ ਕੱਟਿਆ ਉਹਨਾਂ ਦਾ ਪਲਾਟ ਖਾਲੀ ਪਿਆ ਸੀ। ਦੋਵੇਂ ਭਰਾਵਾਂ ਨੇ ਔਖੇ ਸੁਖਾਲੇ ਹੋ ਕੇ ਉੱਥੇ ਦੋ ਕੋਠੇ ਛੱਤ ਲਏ ਤੇ ਬਹੂਆਂ ਨੂੰ ਨਾਲ ਲੈ ਕੇ ਰਹਿਣ ਲੱਗੇ। ਉਹਨਾਂ ਦੇ ਦੋ ਦੋ ਜਵਾਕ ਵੀ ਹੋ ਚੁੱਕੇ ਸਨ। ਦੋਵੇਂ ਭਰਾ ਹੋਰਾਂ ਜ਼ਿਮੀਂਦਾਰਾਂ ਦੀ ਜ਼ਮੀਨ ਹਿੱਸੇ ਤੇ ਲੈ ਕੇ ਗੁਜ਼ਾਰਾ ਕਰਦੇ। ਆਪਣੀ ਜ਼ਮੀਨ ਤੇ ਬੁੜੀ ਉਹਨਾਂ ਨੂੰ ਨਹੁੰ ਵੀ ਨਹੀਂ ਧਰਨ ਦਿੰਦੀ ਸੀ। ਮੁੰਡਿਆਂ ਦੇ ਨਾਂ ਜ਼ਮੀਨ ਚੜ੍ਹੀ ਵੀ ਨਹੀਂ ਸੀ, ਕਿਉਂ ਜੋ ਉਹਨਾਂ ਦੇ ਪਿਓ ਚਾਨਣ ਸਿੰਘ ਦੇ ਮਰਨ ਦਾ ਕੋਈ ਪੱਕਾ ਸਬੂਤ ਨਹੀਂ ਸੀ। ਰਾਮਕੌਰ ਹੀ ਸਭ ਕਾਸੇ ਨੂੰ ਜੱਫਾ ਮਾਰੀ ਬੈਠੀ ਸੀ। ਪਰ ਅਜੀਬ ਸੀ ਰਾਮਕੌਰ ਦੀ ਮਿੱਟੀ। ਵੱਡੇ ਮੁੰਡਿਆਂ ਤੇ ਬਹੂਆਂ ਵੱਲ ਤਾਂ ਉਹ ਥੁੱਕ ਕੇ ਲੰਘਦੀ, ਜਾਂ ਉਹਨਾਂ ਵਿੱਚੋਂ ਕੋਈ ਦਿਸ ਪੈਂਦਾ ਤਾਂ ਪਾਸਾ ਵੱਟ ਲੈਂਦੀ। ਪਰ ਉਹਨਾਂ ਦਾ ਕੋਈ ਜਵਾਕ ਜੇ ਭੁੱਲ ਭੁਲੇਖੇ ਰਾਮਕੌਰ ਦੇ ਘਰ ਆ ਵੜਦਾ ਤਾਂ ਉਹਨੂੰ ਉਹ ਹਾਰੇ ਦੀ ਤੌੜੀ ਵਿੱਚੋਂ ਸੂਹਾ ਸੂਹਾ ਦੁੱਧ ਵਿੱਚ ਖੰਡ ਦੀ ਕੜਛੀ ਘੋਲ ਕੇ ਪਿਆਉਂਦੀ, ਜਵਾਕਾਂ ਦੀਆਂ ਵਾਗੀਆਂ ਲੈਣ ਲੱਗਦੀ। ਫੇਰ ਉਹਨੇ ਕੀਚਰ ਤੇ ਦੁੱਲਾ ਛੋਟੇ ਮੁੰਡੇ ਵਿਆਹ ਲਏ। ਇੱਕੋ ਘਰ ਵਿਆਹੇ ਬਹੂਆਂ ਸਕੀਆਂ ਭੈਣਾਂ ਸਨ। ਵਿਆਹ ਵਿੱਚ ਅੰਗਰੇਜ਼ ਤੇ ਗੁਰਜੰਟ ਨੂੰ ਨਹੀਂ ਸੱਦਿਆ, ਨਾ ਉਹਨਾਂ ਦੀਆਂ ਬਹੂਆਂ ਆਈਆਂ। ਨਿਆਣੇ ਆਪਣੇ ਆਪ ਹੀ ਆ ਵੜੇ ਸਨ। ਰਾਮਕੌਰ ਨਿਆਣਿਆਂ ਨੂੰ ਖੁਆਉਂਦੀ ਪਿਆਉਂਦੀ ਤੇ ਉਹਨਾਂ ਦੇ ਕਪੂਤ ਪਿਓਆਂ ਨੂੰ ਗਾਲ੍ਹਾਂ ਕੱਢਦੀ। ਵੇ ਤੂੰ ਪਿਓ ਵਰਗਾ ਨਾ ਨਿਕਲ ਜੀਂ, ਅੰਗਰੇਜ਼ ਦੇ ਮੁੰਡੇ ਨੂੰ ਉਹ ਆਖਦੀ। ਨੀ ਤੈਨੂੰ ਮਾਂ ਨੇ ਆਉਣ ਦੇ ਤਾ ਮੇਰੇ ਘਰ? ਗੁਰਜੰਟ ਦੀ ਕੁੜੀ ਵੱਲ ਉਹ ਕੌੜ-ਕੌੜ ਝਾਕਦੀ, ਪਰ ਉਹਦੀ ਜੇਬ ਲੱਡੂਆਂ ਨਾਲ ਭਰ ਦਿੰਦੀ। ਕੀਚਰ ਦੁੱਲੇ ਦੇ ਵਿਆਹ ਤੋਂ ਦੋ ਕੁ ਦਿਨ ਬਾਅਦ ਰਾਮਕੌਰ ਨੇ ਇੱਕ ਮੱਝ ਹੋਰ ਲੈ ਲਈ। ਇੱਕ ਪਹਿਲਾਂ ਜੋ ਸੀ ਬੁੱਢੀ ਹੋ ਚੁੱਕੀ ਸੀ। ਉਹ ਢੋਲ ਵਾਲੇ ਮੁੰਡੇ ਨੂੰ ਦੋਵੇਂ ਮੱਝਾਂ ਦਾ ਦੁੱਧ ਪਾਉਣ ਲੱਗੀ। ਅਗਲੇ ਸਾਲ ਇੱਕ ਮੱਝ ਹੋਰ ਕਿੱਲੇ ਲਿਆ ਬੰਨੀ। ਫਿਰ ਦੁੱਧ ਨੂੰ ਲੈ ਕੇ ਹੀ ਘਰ ਵਿੱਚ ਝਗੜਾ ਰਹਿਣ ਲੱਗਿਆ। ਕੀਚਰ ਤੇ ਦੁੱਲਾ ਕਹਿੰਦੇ ਸਨ ਕਿ ਉਹਨਾਂ ਨੂੰ ਵੀ ਰਜਵਾਂ ਦੁੱਧ ਪੀਣ ਨੂੰ ਦਿੱਤਾ ਜਾਵੇ, ਉਹ ਸਾਰਾ ਸਾਰਾ ਦਿਨ ਖੇਤਾਂ ਵਿੱਚ ਦੇਹ ਵੇਲਦੇ ਨੇ। ਤਿੰਨ ਮੱਝਾਂ ਦਾ ਦੁੱਧ ਮਾਂ ਢੋਲ ਵਾਲੇ ਨੂੰ ਪਾ ਦਿੰਦੀ ਹੈ। ਮੁੰਡੇ ਗੁੱਝਾ ਗੁੱਝਾ ਇਹ ਵੀ ਚਾਹੁੰਦੇ ਸਨ ਕਿ ਉਹਨਾਂ ਦੀਆਂ ਬਹੂਆਂ ਵੀ ਦੁੱਧ ਪੀਣ, ਸਾਰਾ ਸਾਰਾ ਦਿਨ ਗੋਹਾ ਕੂੜਾ ਵੀ ਕਰਦੀਆਂ ਰਹਿੰਦੀਆਂ ਨੇ। ਜਿਹੜੀ ਔਰਤ ਮੱਝਾਂ ਦੀ ਮੁਤਰਾਲ ਵਿੱਚ ਹੱਥ ਪਾਵੇ, ਉਹਨੂੰ ਦੁੱਧ ਦਾ ਗਲਾਸ ਕਿਉਂ ਨਾ ਮਿਲੇ? ਬੁੜੀ ਨੂੰ ਲਾਲਚ ਪਿਆ ਹੋਇਆ ਸੀ। ਉਹ ਚਾਹੁੰਦੀ ਸੀ ਕਿ ਪੈਸੇ ਜਮ੍ਹਾਂ ਕਰਕੇ ਉਹ ਇੱਕ ਕਿੱਲਾ ਪੈਲੀ ਹੋਰ ਲੈ ਲਵੇ। ਜਵਾਬ ਦਿੰਦੀ, ਦੁੱਧ ਦੀ ਵਟਤ ਚੋਂ ਖਲ ਵੜੇਵੇਂ ਮਸਾਂ ਪੂਰੇ ਹੁੰਦੇ ਆ ਭਾਈ, ਕਿੱਥੋਂ ਦੇ ਦਿਆਂ ਤੁਹਾਨੂੰ ਨੇਕੜੂ ਮੈਂ।
ਬਚੇ ਤਾਂ ਦੇਵਾਂ। ਆਖਦੀ, ਬਥੇਰਾ ਖਵਾਇਆ ਤੁਹਾਨੂੰ ਵਿਆਹ ਤੋਂ ਪਹਿਲਾਂ। ਬਹੂਆਂ ਮਾਪਿਆਂ ਦੇ ਘਰ ਖਾ ਕੇ ਆਉਂਦੀਆਂ, ਹੁਣ ਕਬੀਲਦਾਰ ਓ ਤੁਸੀਂ, ਧੀਆਂ ਪੁੱਤਾਂ ਆਲੇ, ਛੜੇ ਮਲੰਗ ਨਹੀਂ। ਖਾ ਪੀ ਕੇ ਛਰਲੇ ਉਡਾਉਣੇ ਨੇ ਤਾਂ ਘਰ ਕਿਵੇਂ ਤੁਰੂ? ਫੇਰ ਤਾੜ ਵੀ ਦਿੰਦੀ, ਆਪਦੀ ਅਕਲ ਵਰਤਣੀ ਐ ਤਾਂ ਕਿਨਾਰਾ ਕਰੋ। ਪਹਿਲਾਂ ਦੋ ਕਿਹੜਾ ਹੋਏ ਨਹੀਂ ਬੈਠੇ ਅੱਡ। ਕੀਚਰ ਦੁੱਲੇ ਨੂੰ ਤਾਂ ਉਹ ਫੇਰ ਵੀ ਕਦੇ ਹੱਥ ਝਾੜ ਦਿੰਦੀ, ਪਰ ਬਹੂਆਂ ਨੂੰ ਸੁੱਕੇ ਟੁੱਕ ਤੇ ਰੱਖਦੀ। ਬਹੂਆਂ ਉਹਨੂੰ ਚੰਗੀਆਂ ਨਾ ਲੱਗਦੀਆਂ। ਇੱਕ ਦਿਨ ਦੁੱਲੇ ਨੇ ਆਪਣਾ ਜੂਠਾ ਦੁੱਧ ਦਾ ਅੱਧਾ ਕੁ ਗਲਾਸ ਆਪਣੀ ਬਹੂ ਨੂੰ ਦੇ ਦਿੱਤਾ। ਬਹੂ ਦੁੱਧ ਪੀਂਦੀ ਰਾਮਕੌਰ ਦੀ ਨਿਗਾਹ ਪੈ ਗਈ। ਬਸ ਫੇਰ ਕੀ ਸੀ, ਤੂਫਾਨ ਖੜ੍ਹਾ ਕਰ ਦਿੱਤਾ ਰਾਮਕੌਰ ਬੁੜ੍ਹੀ ਨੇ। ਸਾਰਾ ਦਿਨ ਬੋਲਦੀ ਰਹੀ, ਦੁਹੱਥੜੀ ਪਿੱਟਦੀ ਤੇ ਬਹੂਆਂ ਨੂੰ ਗਾਲ੍ਹਾਂ ਕੱਢਦੀ। ਨਾ ਮੁੰਡੇ ਬੋਲੇ ਨਾ ਬਹੂਆਂ। ਰਾਮਕੌਰ ਸਾਹਮਣੇ ਬੋਲਣਾ ਬਰੂਦ ਤੇ ਚੰਗਿਆੜੀ ਸੁੱਟਣ ਵਰਗੀ ਗੱਲ ਸੀ। ਉਹਦਾ ਇਹ ਵੀ ਡਰ ਸੀ ਕਿ ਅਥਾਹ ਗੁੱਸੇ ਵਿੱਚ ਆਈ ਉਹ ਕਿਤੇ ਕੰਧ ਨਾਲ ਟੱਕਰ ਮਾਰ ਕੇ ਨਾ ਮਰ ਜਾਵੇ। ਪੰਜਵੇਂ ਮੁੰਡੇ ਹਰਨੇਕ ਨੂੰ ਉਹ ਚੋਰੀਓਂ ਖੁਆਉਂਦੀ। ਉਹ ਮਾਂ ਬਿਨਾਂ ਸਰਦਾ ਨਹੀਂ ਸੀ। ਸੀ ਵੀ ਚੜ੍ਹਦੀ ਜਵਾਨੀ ਵਿੱਚ। ਨਿੱਤ ਦਾ ਕਲੇਸ਼ ਮਿਟਾਉਣ ਲਈ ਕੀਚਰ ਤੇ ਦੁੱਲਾ ਵੀ ਗਏ। ਫਿਰਨੀ ਵਾਲੀ ਆਬਾਦੀ ਵਿੱਚ ਉਹਨਾਂ ਨੇ ਵੀ ਦੋ ਕੋਠੜੇ ਛੱਤ ਲਏ। ਉੱਥੇ ਰਹਿ ਕੇ ਆਪਣਾ ਜੂਨ ਗੁਜ਼ਾਰਾ ਕਰਨ ਲੱਗੇ। ਚਾਰੇ ਮੁੰਡੇ ਬੁੜ੍ਹੀ ਦੀ ਮੌਤ ਭਾਲਦੇ। ਉਹ ਨਾ ਮਰਦੀ ਨਾ ਮੁੰਜਾ ਛੱਡਦੀ। ਤੈਨੂੰ ਨਹੀਂ ਵਿਆਹੁੰਦੀ ਵੇ ਮੈਂ, ਕੀ ਕਰਨਾ ਬਹੂ ਦਾ ਤੂੰ, ਬੇਗਾਨੀ ਧੀ ਮੇਰੀ ਮਿੱਤ ਕਦੰਤ ਨਹੀਂ ਬਣਦੀ। ਉਹ ਹਰਨੇਕ ਨੂੰ ਆਪਣਾ ਫੈਸਲਾ ਸੁਣਾਉਂਦੀ। ਹਰਨੇਕ ਬੋਲਦਾ ਨਾ, ਪਰ ਆਖਣਾ ਚਾਹੁੰਦਾ, ਬਹੂ ਤੇਰੇ ਖਾਤਰ ਲਿਆਉਣੀ ਹੈ। ਰਾਮ ਕੌਰ ਰੋਟੀ ਟੁੱਕ ਤਾਂ ਸਭ ਆਪ ਕਰਦੀ, ਮੱਝਾਂ ਦੀ ਧਾਰ ਕੱਢਦੀ, ਗੋਹਾ ਕੂੜਾ ਹਰਨੇਕ ਕਰ ਦਿੰਦਾ। ਹੁਣ ਜ਼ਮੀਨ ਉਹ ਹਿੱਸੇ ਤੇ ਦਿੰਦੀ। ਮਾਂ ਪੁੱਤ ਆਪ ਬਸ ਤਿੰਨੇ ਮੱਝਾਂ ਦਾ ਕੰਮ ਕਰਦੇ। ਇੱਕ ਮੱਝ ਦਾ ਦੁੱਧ ਪੀ ਵਰਤ ਲੈਂਦੇ, ਦੋ ਦਾ ਵੇਚ ਦਿੰਦੇ। ਇੱਕ ਦਿਨ ਕੀ ਹੋਇਆ, ਸਿਆਲ ਦੀ ਰੁੱਤ ਸੀ। ਉਹ ਘਰ ਦੇ ਬਾਰ ਮੂਹਰੇ ਕੱਚੀ ਚੌਂਕੜੀ ਤੇ ਬੈਠੀ ਧੁੱਪ ਸੇਕ ਰਹੀ ਸੀ। ਦੁਪਹਿਰ ਦਾ ਵਕਤ, ਦੂਰੋਂ ਕੋਈ ਬੰਦਾ ਆਉਂਦਾ ਦਿਸਿਆ। ਹੱਥ ਵਿੱਚ ਬੇਰੀ ਦੀ ਸੋਟੀ, ਸਿਰ ਤੇ ਨਿੱਕੀ ਜਿਹੀ ਗਠੜੀ ਤੇ ਮਗਰ ਇੱਕ ਕੁੜੀ ਸੱਤ ਅੱਠ ਸਾਲ ਦੀ, ਠੁਮਕ ਠੁਮਕ ਤੁਰਦੀ। ਬੁੱਢਾ ਉਹਨਾਂ ਦੇ ਬੂਹੇ ਵੱਲ ਝਾਕਦਾ ਉਹਨਾਂ ਕੋਲ ਦੀ ਲੰਘ ਗਿਆ। ਜਦੋਂ ਉਹ ਬੀਹੀ ਵਿੱਚ ਦੂਰ ਨਿਕਲ ਗਿਆ ਤਾਂ ਅੱਖਾਂ ਤੇ ਹੱਥ ਦਾ ਛੱਪਰ ਬਣਾ ਕੇ ਉਹ ਉਹਦੇ ਵੱਲ ਦੇਖਣ ਲੱਗੀ। ਫੇਰ ਉਹਨੇ ਇੱਕ ਤੀਵੀਂ ਨੂੰ ਪੁੱਛਿਆ, ਕੁੜੇ ਕੌਣ ਹੋਇਆ ਇਹ, ਕਿਹਦੇ ਵੜੂ ਜਾ ਕੇ? ਦੇਖਦਾ ਜਾ ਗਿਆ। ਤੇ ਫੇਰ ਦਿਨ ਢਲੇ ਉਹ ਵਾਪਸ ਆ ਰਿਹਾ ਸੀ। ਉਹ ਉੱਥੇ ਦੀ ਉੱਥੇ ਬੈਠੀ ਹੋਈ ਸੀ। ਇੱਕ ਵਾਰ ਉਹਦੇ ਸਾਹਮਣੇ ਆ ਕੇ ਖੜ੍ਹ ਗਿਆ ਤੇ ਬੋਲਿਆ, ਰਾਮੋ ਐ? ਟੇਢੀ ਜਿਹੀ ਹੋ ਕੇ ਮੰਜੀ ਤੇ ਪਈ ਉਹ ਝੱਟ ਬੈਠੀ ਹੋ ਗਈ, ਅੱਖਾਂ ਉਘੇੜੀਆਂ। ਉਹ ਉਹਦੀ ਸਿਆਣ ਵਿੱਚ ਨਹੀਂ ਆ ਰਿਹਾ ਸੀ। ਉਹਨੇ ਆਪ ਹੀ ਦੱਸਿਆ, ਮੈਂ ਗੁਰਚਰਨ ਸਿਉਂ ਆਂ, ਪਿੰਡੋਂ, ਥੰਮਣ ਸਿਉਂ ਦਾ ਭਾਣਜਾ।
ਤੂੰ ਭਾਈ ਗੁਰਚਰਨ ਸਿਆਂ ਇੱਥੇ ਕਿਵੇਂ? ਰਾਮਕੌਰ ਨੂੰ ਜਿਵੇਂ ਕਿਸੇ ਨੇ ਫੜ ਕੇ ਝੰਜੋੜ ਦਿੱਤਾ ਹੋਵੇ। ਉਹ ਬਹੁਤ ਵਰ੍ਹੇ ਪਿਛਾਂਹ ਚਲੀ ਗਈ ਤੇ ਫੇਰ ਜਿਵੇਂ ਸੋਲਾਂ ਸਾਲ ਦੀ ਬਣ ਬੈਠੀ ਹੋਵੇ। ਆਪਣੇ ਤੇ ਲਈ ਗਰਮ ਚਾਦਰ ਸੰਭਾਲਦੀ ਉਹ ਉੱਠੀ ਤੇ ਉਹਨੂੰ ਅੰਦਰ ਵਿਹੜੇ ਵਿੱਚ ਲੈ ਗਈ, ਮੰਜਾ ਡਾਹ ਦਿੱਤਾ। ਉਹ ਕਹਿੰਦਾ, ਇਸ ਪਿੰਡ ਸਿੱਧੂਆਂ ਦਾ ਘਰ ਹੈ ਨਾ ਇੱਕ, ਉਹਨਾਂ ਦੇ ਇੱਕ ਮੁੰਡੇ ਦੀ ਦੱਸ ਪਈ ਸੀ ਪੋਤੀ ਖਾਤਰ। ਮਖਿਆ ਸਾਹਮਣੇ ਮੱਥੇ ਹੀ ਘਰ-ਬਾਰ ਦੇਖ ਜਾ। ਇਹ ਬੂਜੀ? ਰਾਮਕੌਰ ਨੇ ਪੁੱਛਿਆ। ਇਹ ਦੋਹਤੀ ਦੀ ਕੁੜੀ ਐ, ਹਿੰਡ ਕਰਕੇ ਆ ਗਈ ਮੇਰੇ ਨਾਲ। ਮੈਂ ਤਾਂ ਸ਼ਹਿਰ ਆਇਆ ਸੀ, ਉੱਥੋਂ ਇੱਧਰ ਆ ਗਿਆ। ਫੇਰ ਦੱਸਣ ਲੱਗਿਆ, ਪਿੰਡ ਦਾ ਤਾਂ ਮੈਨੂੰ ਪਤਾ ਸੀ, ਸਿੱਧੂਆਂ ਦੇ ਘਰੋਂ ਮੈਂ ਤੇਰਾ ਘਰ ਵੀ ਪੁੱਛ ਲਿਆ। ਮਖਿਆ ਆਏ ਆਂ ਤਾਂ ਮਿਲੀ ਚੱਲੀਏ ਰਾਮੂ ਨੂੰ। ਰਾਮਕੌਰ ਨੇ ਦੇਖਿਆ ਗੁਰਚਰਨ ਖਾਸਾ ਬੁੱਢਾ ਹੋ ਗਿਆ ਸੀ। ਦਾੜ੍ਹੀ ਚਿੱਟੀ ਸਫੇਦ ਕੁੱਕੜੀ ਦੇ ਆਂਡੇ ਵਰਗੀ, ਅੱਖਾਂ ਵਿੱਚ ਉਹ ਨੂਰ ਨਹੀਂ ਰਹਿ ਗਿਆ ਸੀ, ਬਸ ਜਿਵੇਂ ਰੇਠੇ ਜਿਹੇ ਘੁੰਮ ਰਹੇ ਹੋਣ। ਹੇਠਲੇ ਚਾਰੇ ਦੰਦ ਨਿਕਲੇ ਹੋਏ ਸਨ। ਝੁੱਕ ਕੇ ਤੁਰਦਾ, ਬੇਰੀ ਦੀ ਸੋਟੀ ਉਹਦਾ ਸਹਾਰਾ ਸੀ। ਰਾਮਕੌਰ ਨੂੰ ਇੱਕ ਇੱਕ ਕਰਕੇ ਪੁਰਾਣੀਆਂ ਗੱਲਾਂ ਯਾਦ ਆਉਣ ਲੱਗੀਆਂ। ਤੌੜੀ ਵਿੱਚੋਂ ਉਹ ਤਿੰਨ ਬਾਟੀਆਂ ਸੂਹੇ ਦੁੱਧ ਦੀਆਂ ਭਰ ਲਿਆਈ, ਵਿੱਚ ਖੰਡ ਦੀ ਮੁੱਠੀ ਮੁੱਠੀ ਘੋਲ ਕੇ। ਗੁਰਚਰਨ ਕਹਿੰਦਾ, ਐਨਾ ਤਾਂ ਪੀਤਾ ਨਹੀਂ ਜਾਣਾ ਰਾਮੂ, ਇੱਕ ਖਾਲੀ ਬਾਟੀ ਲਿਆ ਦੇ, ਮੈਂ ਬੁੱਕ ਪੀ ਲੈਣਾ, ਬਾਕੀ ਕੁੜੀ ਪੀ ਲੂ। ਇੱਕ ਬਾਟੀ ਤਾਂ ਤੂੰ ਚੁੱਕ ਹੀ ਲੈ। ਦੁੱਧ ਪੀ ਕੇ ਉਹ ਆਪੋ ਆਪਣੀ ਘਰ ਕਬੀਲਦਾਰੀਆਂ ਦੀਆਂ ਗੱਲਾਂ ਕਰਨ ਲੱਗੇ। ਮੁੰਡੇ ਕੁੜੀਆਂ ਦੀਆਂ ਗੱਲਾਂ ਤੋਂ ਅਗਾਂਹ ਰਿਸ਼ਤੇਦਾਰੀਆਂ ਵਿੱਚ ਪੈ ਗਏ। ਆਪਣੀ ਕੋਈ ਗੱਲ ਤਾਂ ਇੱਕ ਵੀ ਨਹੀਂ ਕੀਤੀ ਤੇ ਫੇਰ ਕਹਿੰਦਾ, ਚੰਗਾ ਚੱਲਦਾ ਮੈਂ ਤਾਂ, ਦਿਨ ਛਿਪਦੇ ਨੂੰ ਪਹੁੰਚ ਜੂ ਪਿੰਡ ਹੌਲੀ ਹੌਲੀ, ਬੱਸਾਂ ਦੇ ਟਾਈਮ ਹੈਗੇ ਆ ਹਾਲੇ। ਰਾਮਕੌਰ ਨੇ ਉਹਨੂੰ ਰਾਤ ਰਹਿਣ ਲਈ ਜ਼ੋਰ ਪਾਇਆ, ਕਹਿੰਦੀ ਸੀ ਗੱਲਾਂ ਕਰਾਂਗੇ, ਪਰ ਉਹ ਜਾਣ ਦੀ ਕਾਹਲ ਕਰ ਰਿਹਾ ਸੀ। ਆਪਣੇ ਬੂਹੇ ਅੱਗੇ ਖੜ੍ਹੀ ਉਹ ਉਹਨੂੰ ਦੂਰ ਤੱਕ ਤੁਰੇ ਜਾਂਦੇ ਨੂੰ ਦੇਖਦੀ ਰਹੀ ਤੇ ਫਿਰ ਅੰਦਰ ਸਬਾਤ ਵਿੱਚ ਰਜਾਈ ਲੈ ਕੇ ਪੈ ਗਈ। ਉਹਦਾ ਚਿੱਤ ਢਿੱਲਾ ਹੋ ਗਿਆ ਸੀ। ਹੌਲੀ-ਹੌਲੀ ਦਿਨ ਪਾ ਕੇ ਉਹਨੂੰ ਮਹਿਸੂਸ ਹੋਣ ਲੱਗਿਆ ਜਿਵੇਂ ਇਸ ਸੰਸਾਰ ਵਿੱਚ ਉਹਨੂੰ ਕਿਸੇ ਵਿਰੁੱਧ ਕੋਈ ਸ਼ਿਕਾਇਤ ਨਾ ਰਹਿ ਗਈ ਹੋਵੇ। ਉਹਦਾ ਰੰਗੜੋਊ ਪਾਰੇ ਵਾਂਗ ਫੈਲ ਕੇ ਜਿਵੇਂ ਮਿੱਟੀ ਦਾ ਹਿੱਸਾ ਹੀ ਬਣ ਗਿਆ ਹੋਵੇ। ਇੱਕ ਦਿਨ ਉਹਨੇ ਹਰਨੇਕ ਨੂੰ ਕਿਹਾ ਕਿ ਉਹ ਬਾਹਰਲੇ ਘਰ ਦੋਵੇਂ ਘਰੀਂ ਇੱਕ ਇੱਕ ਮੱਝ ਬੰਨ੍ਹ ਆਵੇ ਤੇ ਫੇਰ ਇੱਕ ਦਿਨ ਉਹਨੇ ਅਗਵਾੜ ਦੇ ਚਾਰੇ ਸਿਆਣੇ ਬੰਦੇ ਸੱਦੇ ਤੇ ਜ਼ਮੀਨ ਦੇ ਪੰਜ ਹਿੱਸੇ ਕਰ ਦਿੱਤੇ। ਹੋਰ ਦਿਨ ਲੰਘੇ ਤਾਂ ਉਹਨੇ ਹਰਨੇਕ ਨੂੰ ਆਖਿਆ, ਤੂੰ ਸਾਂਭ ਭਾਈ ਆਪਦਾ ਘਰ ਆਪੇ, ਮੇਰਾ ਤਾਂ ਚੰਦ ਰੋਜ਼ ਦਾ ਮੇਲਾ ਏ, ਵਿਆਹ ਵੀ ਕਰਾ ਲੈ ਹੁਣ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।